ਬੀਬਾ Ranjit Kaur ਜੀ ਪਹੁੰਚੇ ਹੋਏ ਨੇ। ਬੀਬਾ ਜੀ, ਕਿਸ ਤਰੀਕੇ ਦੀ ਸ਼ਖਸੀਅਤ ਸੀਗੇ? ਅੱਜ ਬਹੁਤ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਨੇ।
ਹਾਂਜੀ, ਗੁਰਨਾਮ ਕੌਰ ਭੈਣ ਜੀ ਸਾਡੀ ਭਰਜਾਈ ਸੀਗੀ, ਮਾਨ ਸਾਹਿਬ ਦੀ ਮਿਸਿਸ, ਔਰ ਬਹੁਤ ਅੱਛੇ ਸੁਭਾਅ ਦੀ ਸੀ। ਜਦੋਂ ਵੀ ਅਸੀਂ ਪਿੰਡ ਆਉਂਦੇ ਸੀ, ਬਹੁਤ ਸਾਡੀ ਸੇਵਾ ਕਰਦੇ ਸੀ ਔਰ ਬਹੁਤ ਸਾਨੂੰ ਪਿਆਰ ਮਿਲਿਆ ਇਸ ਘਰ ਚੋਂ ਮਾਨ ਸਾਹਿਬ ਦੇ। ਅਸੀਂ ਤਾਂ ਪੈਦਾ ਹੀ ਇੱਥੋਂ ਹੋਏ ਹਾਂ, ਅਸੀਂ ਆਰਟਿਸਟ ਬਣੇ ਹਾਂ ਤਾਂ ਮਾਨ ਸਾਹਿਬ ਦੇ ਸਿਰ ਤੋਂ, ਔਰ ਭਾਬੀ ਨੇ ਸਾਡਾ ਬਹੁਤ ਸਾਥ ਦਿੱਤਾ।
ਮਾਨ ਸਾਹਿਬ ਵੀ ਛੋਟੇ ਜਿਹੇ ਪਿੰਡ ਤੋਂ ਉੱਠੇ ਆ ਤੇ ਬਹੁਤ ਬੁਲੰਦੀਆਂ ਤੱਕ ਉਹਨਾਂ ਨਾਂ।
ਹਾਂਜੀ, ਹਾਂਜੀ, ਕੀ?
Babu Singh Maan ਜੀ ਵੀ ਛੋਟੇ ਜਿਹੇ ਪਿੰਡ ਤੋਂ ਉੱਠੇ ਆ, ਬਹੁਤ ਦੂਰ ਤੱਕ ਅੱਜ ਨਾਂ ਉਹਨਾਂ
ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਕਮਲ ਦਾ ਫੁੱਲ ਉਹ ਖਿੜਿਆ, ਸਾਰੇ ਮਹਿਕ ਪੁਜਾਈ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਔਰ ਸਦਾ ਯਾਦ ਰੱਖਣਗੇ ਇਹਨਾਂ ਨੂੰ ਔਰ ਇਸ ਫੈਮਿਲੀ ਨੂੰ। ਔਰ ਮਾਨ ਸਾਹਿਬ ਚੜ੍ਹਦੀ ਕਲਾ ਚ ਰਹਿਣ, ਇਹੀ ਅਰਦਾਸ ਹੈ। ਚਲੋ ਇਹ ਤਾਂ ਉਹਨਾਂ ਦੀ ਮਿਸਿਸ ਦਾ, ਚਲੋ ਇਹ ਤਾਂ ਹੋਣਾ ਹੀ ਆ ਹਮੇਸ਼ਾ ਹੀ ਸਾਰੀ ਦੁਨੀਆ ਤੇ ਹੋਣਾ, ਅਸੀਂ ਵੀ ਜਾਣਾ। ਸੋ ਬਹੁਤ ਦੁੱਖ ਹੋਇਆ, ਭਾਬੀ ਸਾਡੀ ਬਹੁਤ ਚੰਗੀ ਸੀ, ਉਹਦੇ ਕਰਕੇ ਘਰ ਬਹੁਤ ਚੰਗਾ ਲੱਗਦਾ ਸੀ। ਅੱਜ ਚਲੋ ਠੀਕ ਹੈ, ਸਾਰਾ ਕੁਛ ਠੀਕ ਹੈ, ਵਧੀਆ ਸੀ, ਵਧੀਆ ਸੀ, ਬਹੁਤ ਵਧੀਆ ਸੀ।
ਬੜੇ ਮਿਲਣਸਾਰ ਸੀ, ਸਾਰੇ ਲੋਕ ਕਹਿੰਦੇ ਨੇ ਗੱਲਾਂ ਬੜੀਆਂ ਯਾਦ ਕੀਤੀਆਂ ਜਾਂਦੀਆਂ ਨੇ ਅੱਜ।
ਹਾਂਜੀ, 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 ਬਹੁਤ ਮਿਲਣਸਾਰ, ਬਹੁਤ ਮਿਲਣਸਾਰ। ਓਕੇ।
ਇਸ ਵਕਤ ਬੀਬਾ Ranjit Kaur ਜੀ ਸਾਡੇ ਨਾਲ ਮੌਜੂਦ ਸੀਗੇ ਅਤੇ ਗੱਲਬਾਤ ਕੀਤੀ ਹੈ ਅਤੇ ਤੁਸੀਂ ਵੇਖ ਰਹੇ ਹੋ ਕਿ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਨੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। ਬੀਬਾ Ranjit Kaur ਜੀ ਪਹੁੰਚੇ ਹੋਏ ਨੇ। ਬੀਬਾ ਜੀ, ਕਿਸ ਤਰੀਕੇ ਦੀ ਸ਼ਖਸੀਅਤ ਸੀਗੇ? ਅੱਜ ਬਹੁਤ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਨੇ।
ਹਾਂਜੀ, ਗੁਰਨਾਮ ਕੌਰ ਭੈਣ ਜੀ ਸਾਡੀ ਭਰਜਾਈ ਸੀਗੀ, ਮਾਨ ਸਾਹਿਬ ਦੀ ਮਿਸਿਸ, ਔਰ ਬਹੁਤ ਅੱਛੇ ਸੁਭਾਅ ਦੀ ਸੀ। ਜਦੋਂ ਵੀ ਅਸੀਂ ਪਿੰਡ ਆਉਂਦੇ ਸੀ, ਬਹੁਤ ਸਾਡੀ ਸੇਵਾ ਕਰਦੇ ਸੀ ਔਰ ਬਹੁਤ ਸਾਨੂੰ ਪਿਆਰ ਮਿਲਿਆ ਇਸ ਘਰ ਚੋਂ ਮਾਨ ਸਾਹਿਬ ਦੇ। ਅਸੀਂ ਤਾਂ ਪੈਦਾ ਹੀ ਇੱਥੋਂ ਹੋਏ ਹਾਂ, ਅਸੀਂ ਆਰਟਿਸਟ ਬਣੇ ਹਾਂ ਤਾਂ ਮਾਨ ਸਾਹਿਬ ਦੇ ਸਿਰ ਤੋਂ, ਔਰ ਭਾਬੀ ਨੇ ਸਾਡਾ ਬਹੁਤ ਸਾਥ ਦਿੱਤਾ।
ਮਾਨ ਸਾਹਿਬ ਵੀ ਛੋਟੇ ਜਿਹੇ ਪਿੰਡ ਤੋਂ ਉੱਠੇ ਆ ਤੇ ਬਹੁਤ ਬੁਲੰਦੀਆਂ ਤੱਕ ਉਹਨਾਂ ਨਾਂ।
ਹਾਂਜੀ, ਹਾਂਜੀ, ਕੀ?
Babu Singh Maan ਜੀ ਵੀ ਛੋਟੇ ਜਿਹੇ ਪਿੰਡ ਤੋਂ ਉੱਠੇ ਆ, ਬਹੁਤ ਦੂਰ ਤੱਕ ਅੱਜ ਨਾਂ ਉਹਨਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਕਮਲ ਦਾ ਫੁੱਲ ਉਹ ਖਿੜਿਆ, ਸਾਰੇ ਮਹਿਕ ਪੁਜਾਈ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਔਰ ਸਦਾ ਯਾਦ ਰੱਖਣਗੇ ਇਹਨਾਂ ਨੂੰ ਔਰ ਇਸ ਫੈਮਿਲੀ ਨੂੰ। ਔਰ ਮਾਨ ਸਾਹਿਬ ਚੜ੍ਹਦੀ ਕਲਾ ਚ ਰਹਿਣ, ਇਹੀ ਅਰਦਾਸ ਹੈ। ਚਲੋ ਇਹ ਤਾਂ ਉਹਨਾਂ ਦੀ ਮਿਸਿਸ ਦਾ, ਚਲੋ ਇਹ ਤਾਂ ਹੋਣਾ ਹੀ ਆ ਹਮੇਸ਼ਾ ਹੀ ਸਾਰੀ ਦੁਨੀਆ ਤੇ ਹੋਣਾ, ਅਸੀਂ ਵੀ ਜਾਣਾ। ਸੋ ਬਹੁਤ ਦੁੱਖ ਹੋਇਆ, ਭਾਬੀ ਸਾਡੀ ਬਹੁਤ ਚੰਗੀ ਸੀ, ਉਹਦੇ ਕਰਕੇ ਘਰ ਬਹੁਤ ਚੰਗਾ ਲੱਗਦਾ ਸੀ। ਅੱਜ ਚਲੋ ਠੀਕ ਹੈ, ਸਾਰਾ ਕੁਛ ਠੀਕ ਹੈ, ਵਧੀਆ ਸੀ, ਵਧੀਆ ਸੀ, ਬਹੁਤ ਵਧੀਆ ਸੀ।
ਬੜੇ ਮਿਲਣਸਾਰ ਸੀ, ਸਾਰੇ ਲੋਕ ਕਹਿੰਦੇ ਨੇ ਗੱਲਾਂ ਬੜੀਆਂ ਯਾਦ ਕੀਤੀਆਂ ਜਾਂਦੀਆਂ ਨੇ ਅੱਜ।
ਹਾਂਜੀ, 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 ਬਹੁਤ ਮਿਲਣਸਾਰ, ਬਹੁਤ ਮਿਲਣਸਾਰ। ਓਕੇ।
ਇਸ ਵਕਤ ਬੀਬਾ Ranjit Kaur ਜੀ ਸਾਡੇ ਨਾਲ ਮੌਜੂਦ ਸੀਗੇ ਅਤੇ ਗੱਲਬਾਤ ਕੀਤੀ ਹੈ ਅਤੇ ਤੁਸੀਂ ਵੇਖ ਰਹੇ ਹੋ ਕਿ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਨੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।